ਘਰਾਂ 'ਚ ਡਰੋਨ ਦੇ ਰਾਹੀਂ ਆਉਣਗੇ Pizza ਤੇ Burger, ਹੁਣ ਮਿੰਟਾਂ 'ਚ ਹੋਵੇਗੀ ਹੋਮ ਡਿਲੀਵਰੀ। ਹੁਣ ਟ੍ਰੈਫਿਕ 'ਚ ਨਹੀਂ ਫਸਣਗੇ ਡਿਲੀਵਰੀ ਬॉय। ਜੀ ਹਾਂ, ਤੁਸੀਂ ਸਹੀ ਸੁਣਿਆ, ਹੁਣ ਮਿੰਟਾਂ ਦੇ ਵਿੱਚ ਤੁਹਾਡੇ ਕੋਲ ਤੁਹਾਡੀ ਡਿਲੀਵਰੀ ਜਿਹੜੀ ਕਿ ਉਹ ਪਹੁੰਚ ਜਾਵੇਗੀ, ਯਾਨੀ ਕਿ Pizza ਤੇ Burger ਜੇਕਰ ਤੁਸੀਂ ਉਹਨਾਂ ਨੂੰ ਆਰਡਰ ਕਰਦੇ ਹੋ ਤੇ ਉਹ ਮਿੰਟਾਂ ਦੇ ਵਿੱਚ ਤੁਹਾਡੇ ਕੋਲ ਪਹੁੰਚ ਜਾਵੇਗਾ। ਦੱਸ ਦਈਏ ਕਿ ਗੁਰੂਗ੍ਰਾਮ ਦੇਸ਼ ਦਾ ਪਹਿਲਾ ਸ਼ਹਿਰ ਬਣ ਚੁੱਕਿਆ ਹੈ ਜਿੱਥੇ ਡਰੋਨ ਦੇ ਰਾਹੀਂ ਸਮਾਨ ਦੀ ਡਿਲੀਵਰੀ ਜਿਹੜੀ ਕਿ ਸ਼ੁਰੂ ਕੀਤੀ ਗਈ ਹੈ। ਤਾਂ ਸਕਾਈ ਡਰੋਨ ਦੀ ਇਹ ਸੇਵਾ ਫਿਲਹਾਲ ਗੁਰੂਗ੍ਰਾਮ ਦੀ ਸੀਮਿਤ ਖੇਤਰ ਦੇ ਵਿੱਚ ਹੀ ਉਪਲਬਧ ਹੈ, ਜੋ ਜਲਦੀ ਹੀ ਸਕਾਈ ਡਰੋਨ ਦੇ ਦੁਆਰਾ ਪੂਰੇ ਗੁਰੂਗ੍ਰਾਮ ਦੇ ਵਿੱਚ ਸ਼ੁਰੂ ਕੀਤੀ ਜਾਵੇਗੀ। ਹੁਣ ਤੁਹਾਡੇ ਘਰ ਦੇ ਵਿੱਚ ਵੀ ਖਾਣ ਦੇ ਲਈ ਗਰਮ Pizza ਅਤੇ Burger ਮਿਲੇਗਾ, ਕਿਉਂਕਿ ਡਿਲੀਵਰੀ ਬॉय ਹੁਣ ਟ੍ਰੈਫਿਕ 'ਚ ਨਹੀਂ ਫਸਣਗੇ। ਘੰਟਾ ਘੰਟਾ ਟ੍ਰੈਫਿਕ ਦੇ ਵਿੱਚ ਫਸ ਜਾਂਦੇ ਨੇ, ਜਿਸ ਕਰਕੇ ਤੁਹਾਡੇ ਮੰਗਵਾਏ ਹੋਏ Pizza ਤੇ Burger ਵੀ ਠੰਡੇ ਹੋ ਜਾਂਦੇ ਨੇ। ਦੱਸ ਦਈਏ ਕਿ ਹੁਣ ਦਰਅਸਲ ਗੁਰੂਗ੍ਰਾਮ ਦੇ ਵਿੱਚ ਸਮਾਨ ਦੀ ਡਿਲੀਵਰੀ ਦੇ ਲਈ ਡਰੋਨ ਸੇਵਾ ਜਿਹੜੀ ਕਿ ਸ਼ੁਰੂ ਕੀਤੀ ਗਈ ਹੈ। ਤਾਂ ਇਸ ਡਰੋਨ ਦੀ ਸੇਵਾ ਹੁਣ ਘੰਟਿਆਂ ਤੱਕ ਟ੍ਰੈਫਿਕ ਜਾਮ ਦੇ ਵਿੱਚ ਫਸੇ ਡਿਲੀਵਰੀ ਲੜਕਿਆਂ ਨੂੰ ਜਿਹੜੀ ਕਿ ਰਾਹਤ ਦੇਵੇਗੀ। ਉਹ ਆਪਣੇ ਸੰਚਾਲਨ ਕੇਂਦਰ ਦੇ ਵਿੱਚ ਬੈਠ ਕੇ ਤੁਹਾਡੇ ਘਰ ਸਮਾਨ ਜਿਹੜਾ ਕਿ ਪਹੁੰਚਾ ਦੇਣਗੇ। ਦੱਸ ਦਈਏ ਕਿ ਸਕਾਈ ਏਅਰ ਨੇ ਗੁਰੂਗ੍ਰਾਮ ਦੇ ਵਿੱਚ ਡਰੋਨ ਦੇ ਰਾਹੀਂ ਸਮਾਨ ਦੀ ਡਿਲੀਵਰੀ ਜਿਹੜੀ ਕਿ ਸ਼ੁਰੂ ਕੀਤੀ ਹੈ, ਤਾਂ ਜੋ ਉੱਚੀਆਂ ਇਮਾਰਤਾਂ ਵਾਲੇ ਇਸ ਸ਼ਹਿਰ ਦੇ ਵਿੱਚ ਮਿੰਟਾਂ ਦੇ ਵਿੱਚ ਤੁਹਾਡੀ ਬਾਲਕਨੀ ਦੇ ਵਿੱਚ ਸਮਾਨ ਪਹੁੰਚਾ ਦੇਵੇਗਾ। ਤੁਹਾਨੂੰ ਦੱਸ ਦਈਏ ਕਿ ਜਿਵੇਂ ਜਿਵੇਂ ਸਕਾਈ ਏਅਰ ਨੇ ਗੁਰੂਗ੍ਰਾਮ ਦੇ ਵਿੱਚ ਵਧੇਰੇ ਸੁਸਾਇਟੀਆਂ ਨੂੰ ਕਵਰ ਕਰਨ ਦੇ ਲਈ ਤੁਹਾਡੇ ਸਕਾਈਪੋਰਟ ਨੈਟਵਰਕ ਦੇ ਵਿਸਤਾਰ ਦੇ ਉੱਤੇ ਧਿਆਨ ਕੇਂਦਰਿਤ ਕੀਤਾ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਗੁਰੂਗ੍ਰਾਮ ਤੋਂ ਬਾਅਦ ਸਕਾਈ ਏਅਰ ਦੇਸ਼ ਦੇ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਡਰੋਨ ਦੇ ਰਾਹੀਂ ਸਮਾਨ ਦੀ ਡਿਲੀਵਰੀ ਦੀ ਪਹਿਲ ਜਿਹੜੀ ਕਿ ਸ਼ੁਰੂ ਕਰਨ ਜਾ ਰਿਹਾ ਹੈ। ਤਾਂ ਬੇਹੱਦ ਹੀ ਦਿਲਚਸਪ ਇਹ ਗੱਲ ਹੈ ਕਿ ਹੁਣ ਡਰੋਨ ਦੇ ਰਾਹੀਂ ਤੁਹਾਡੇ ਘਰ ਜਿਹੜੀ ਕਿ ਡਿਲੀਵਰੀ ਕੀਤੀ ਜਾਵੇਗੀ ਸਮਾਨਾਂ ਦੀ। ਦੱਸ ਦਈਏ ਕਿ ਸਕਾਈ ਏਅਰ ਨੇ ਇਸ ਦੇ ਲਈ ਆਪਣੀਆਂ ਤਿਆਰੀਆਂ ਜਿਹੜੀ ਕਿ ਸ਼ੁਰੂ ਕਰ ਦਿੱਤੀਆਂ ਨੇ। ਘਰਾਂ 'ਚ ਡਰੋਨ ਦੇ ਰਾਹੀਂ ਆਉਣਗੇ Pizza ਤੇ Burger, ਹੁਣ ਮਿੰਟਾਂ 'ਚ ਹੋਵੇਗੀ ਹੋਮ ਡਿਲੀਵਰੀ। ਹੁਣ ਟ੍ਰੈਫਿਕ 'ਚ ਨਹੀਂ ਫਸਣਗੇ ਡਿਲੀਵਰੀ ਬॉय। ਜੀ ਹਾਂ, ਤੁਸੀਂ ਸਹੀ ਸੁਣਿਆ, ਹੁਣ ਮਿੰਟਾਂ ਦੇ ਵਿੱਚ ਤੁਹਾਡੇ ਕੋਲ ਤੁਹਾਡੀ ਡਿਲੀਵਰੀ ਜਿਹੜੀ ਕਿ ਉਹ ਪਹੁੰਚ ਜਾਵੇਗੀ, ਯਾਨੀ ਕਿ Pizza ਤੇ Burger ਜੇਕਰ ਤੁਸੀਂ ਉਹਨਾਂ ਨੂੰ ਆਰਡਰ ਕਰਦੇ ਹੋ ਤੇ ਉਹ ਮਿੰਟਾਂ ਦੇ ਵਿੱਚ ਤੁਹਾਡੇ ਕੋਲ ਪਹੁੰਚ ਜਾਵੇਗਾ। ਦੱਸ ਦਈਏ ਕਿ ਗੁਰੂਗ੍ਰਾਮ ਦੇਸ਼ ਦਾ ਪਹਿਲਾ ਸ਼ਹਿਰ ਬਣ ਚੁੱਕਿਆ ਹੈ ਜਿੱਥੇ ਡਰੋਨ ਦੇ ਰਾਹੀਂ ਸਮਾਨ ਦੀ ਡਿਲੀਵਰੀ ਜਿਹੜੀ ਕਿ ਸ਼ੁਰੂ ਕੀਤੀ ਗਈ ਹੈ। ਤਾਂ ਸਕਾਈ ਡਰੋਨ ਦੀ ਇਹ ਸੇਵਾ ਫਿਲਹਾਲ ਗੁਰੂਗ੍ਰਾਮ ਦੀ ਸੀਮਿਤ ਖੇਤਰ ਦੇ ਵਿੱਚ ਹੀ ਉਪਲਬਧ ਹੈ, ਜੋ ਜਲਦੀ ਹੀ ਸਕਾਈ ਡਰੋਨ ਦੇ ਦੁਆਰਾ ਪੂਰੇ ਗੁਰੂਗ੍ਰਾਮ ਦੇ ਵਿੱਚ ਸ਼ੁਰੂ ਕੀਤੀ ਜਾਵੇਗੀ। ਹੁਣ ਤੁਹਾਡੇ ਘਰ ਦੇ ਵਿੱਚ ਵੀ ਖਾਣ ਦੇ ਲਈ ਗਰਮ Pizza ਅਤੇ Burger ਮਿਲੇਗਾ, ਕਿਉਂਕਿ ਡਿਲੀਵਰੀ ਬॉय ਹੁਣ ਟ੍ਰੈਫਿਕ 'ਚ ਨਹੀਂ ਫਸਣਗੇ। ਘੰਟਾ ਘੰਟਾ ਟ੍ਰੈਫਿਕ ਦੇ ਵਿੱਚ ਫਸ ਜਾਂਦੇ ਨੇ, ਜਿਸ ਕਰਕੇ ਤੁਹਾਡੇ ਮੰਗਵਾਏ ਹੋਏ Pizza ਤੇ Burger ਵੀ ਠੰਡੇ ਹੋ ਜਾਂਦੇ ਨੇ। ਦੱਸ ਦਈਏ ਕਿ ਹੁਣ ਦਰਅਸਲ ਗੁਰੂਗ੍ਰਾਮ ਦੇ ਵਿੱਚ ਸਮਾਨ ਦੀ ਡਿਲੀਵਰੀ ਦੇ ਲਈ ਡਰੋਨ ਸੇਵਾ ਜਿਹੜੀ ਕਿ ਸ਼ੁਰੂ ਕੀਤੀ ਗਈ ਹੈ। ਤਾਂ ਇਸ ਡਰੋਨ ਦੀ ਸੇਵਾ ਹੁਣ ਘੰਟਿਆਂ ਤੱਕ ਟ੍ਰੈਫਿਕ ਜਾਮ ਦੇ ਵਿੱਚ ਫਸੇ ਡਿਲੀਵਰੀ ਲੜਕਿਆਂ ਨੂੰ ਜਿਹੜੀ ਕਿ ਰਾਹਤ ਦੇਵੇਗੀ।
ਉਹ ਆਪਣੇ ਸੰਚਾਲਨ ਕੇਂਦਰ ਦੇ ਵਿੱਚ ਬੈਠ ਕੇ ਤੁਹਾਡੇ ਘਰ ਸਮਾਨ ਜਿਹੜਾ ਕਿ ਪਹੁੰਚਾ ਦੇਣਗੇ। ਦੱਸ ਦਈਏ ਕਿ ਸਕਾਈ ਏਅਰ ਨੇ ਗੁਰੂਗ੍ਰਾਮ ਦੇ ਵਿੱਚ ਡਰੋਨ ਦੇ ਰਾਹੀਂ ਸਮਾਨ ਦੀ ਡਿਲੀਵਰੀ ਜਿਹੜੀ ਕਿ ਸ਼ੁਰੂ ਕੀਤੀ ਹੈ, ਤਾਂ ਜੋ ਉੱਚੀਆਂ ਇਮਾਰਤਾਂ ਵਾਲੇ ਇਸ ਸ਼ਹਿਰ ਦੇ ਵਿੱਚ ਮਿੰਟਾਂ ਦੇ ਵਿੱਚ ਤੁਹਾਡੀ ਬਾਲਕਨੀ ਦੇ ਵਿੱਚ ਸਮਾਨ ਪਹੁੰਚਾ ਦੇਵੇਗਾ। ਤੁਹਾਨੂੰ ਦੱਸ ਦਈਏ ਕਿ ਜਿਵੇਂ ਜਿਵੇਂ ਸਕਾਈ ਏਅਰ ਨੇ ਗੁਰੂਗ੍ਰਾਮ ਦੇ ਵਿੱਚ ਵਧੇਰੇ ਸੁਸਾਇਟੀਆਂ ਨੂੰ ਕਵਰ ਕਰਨ ਦੇ ਲਈ ਤੁਹਾਡੇ ਸਕਾਈਪੋਰਟ ਨੈਟਵਰਕ ਦੇ ਵਿਸਤਾਰ ਦੇ ਉੱਤੇ ਧਿਆਨ ਕੇਂਦਰਿਤ ਕੀਤਾ ਗਿਆ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਗੁਰੂਗ੍ਰਾਮ ਤੋਂ ਬਾਅਦ ਸਕਾਈ ਏਅਰ ਦੇਸ਼ ਦੇ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਡਰੋਨ ਦੇ ਰਾਹੀਂ ਸਮਾਨ ਦੀ ਡਿਲੀਵਰੀ ਦੀ ਪਹਿਲ ਜਿਹੜੀ ਕਿ ਸ਼ੁਰੂ ਕਰਨ ਜਾ ਰਿਹਾ ਹੈ। ਤਾਂ ਬੇਹੱਦ ਹੀ ਦਿਲਚਸਪ ਇਹ ਗੱਲ ਹੈ ਕਿ ਹੁਣ ਡਰੋਨ ਦੇ ਰਾਹੀਂ ਤੁਹਾਡੇ ਘਰ ਜਿਹੜੀ ਕਿ ਡਿਲੀਵਰੀ ਕੀਤੀ ਜਾਵੇਗੀ ਸਮਾਨਾਂ ਦੀ। ਦੱਸ ਦਈਏ ਕਿ ਸਕਾਈ ਏਅਰ ਨੇ ਇਸ ਦੇ ਲਈ ਆਪਣੀਆਂ ਤਿਆਰੀਆਂ ਜਿਹੜੀ ਕਿ ਸ਼ੁਰੂ ਕਰ ਦਿੱਤੀਆਂ ਨੇ।